ਮਾਰ ਕੇ ਜੈਦਰੀਵਾਲ ਦੀ ਮੁਲਾਕਾਤ ਤੇ ਗਿਆ ਬੀਜੇਪੀ ਵਾਲਿਆਂ ਨੇ ਉਹਦੀ ਮੁਲਾਕਾਤ ਵੀ ਨਹੀਂ ਕਰਾਈ ਸੀ ਜੀਹਦੇ ਆਸੇ ਪਾਸੇ ਬਿਠਾ ਕੇ ਫੂਨਾ ਤੇ ਗੱਲ ਕਰਾਈ ਜੀਪੀ ਆਇਆ ਤੁਸੀਂ ਤੱਕਾ ਕਰੀ ਜਾਂਦੇ ਆ ਮਾਦਵੀ ਪਾਰਟੀ ਦੇ ਨਾਲ ਏ ਇਮਾਨਦਾਰ ਬੰਦੇ ਤੁਹਾਨੂੰ ਚੰਗੇ ਨਹੀਂ ਲੱਗਦੇ ਓਏ ਸਾਡਾ ਮੁੱਖ ਮੰਤਰੀ ਰਵਾਈ ਜਾਂਦੇ ਆ ਪੰਜਾਬ ਮਾਨਸਾ ਕੀ ਹਾਲ ਆ ਤੇਰੇ ਥੋੜਾ ਕੇਦਰੀਵਾਲ ਅੰਦਰ ਕੀਤਾ ਤੇ ਤੂੰ ਰੋਂਦਾ ਫਿਰਦਾ ਕਿ ਤੁਹਾਡੀ ਮੁਲਾਕਾਤ ਠੀਕ ਨਹੀਂ ਹੁੰਦੀ ਸ਼ੀਸ਼ਿਆਂ ਦੇ ਆਸੇ-ਪਾਸੇ ਬਿਠਾ ਦਿੰਦੇ ਆ ਕਦੇ ਬਾਹਸ਼ਨਾ ਅੱਗੇ ਰੋਂਦਾ ਫਿਰਦਾ ਅੱਜ ਤੇਰਾ ਦਰਦ ਤੈਨੂੰ ਪਤਾ ਲੱਗ ਰਿਹਾ ਤੇਰਾ ਕੇਸਰੀਵਾਲ ਤੇਰਾ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਓ ਦਿੱਲੀ ਦਾ ਤੂੰ ਪੰਜਾਬ ਦਾ ਰਿਸ਼ਤਾ ਕੀ ਆ ਰਿਸ਼ਤਾ ਸਿਰਫ ਇਹ ਆ ਕਿ ਤੈਨੂੰ ਉਹਨੇ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਦੂਜਾ ਰਿਸ਼ਤਾ ਕਿ ਤੇਰੀ ਪਾਰਟੀ ਦਾ ਮੋਢੀ ਆ ਤੀਜਾ ਰਿਸ਼ਤਾ ਕਿ ਤੇਰੇ ਵਰਗੇ ਨੂੰ ਉਹਨੇ ਮੁੱਖ ਮੰਤਰੀ ਬਣਾਤਾ ਚੌਥਾ ਰਿਸ਼ਤਾ ਕਿ ਤੂੰ ਪੰਜਾਬ ਦਾ ਮੁੱਖ ਮੰਤਰੀ ਤੇ ਉਹ ਦਿੱਲੀ ਦਾ ਮੁੱਖ ਮੰਤਰੀ ਦੋਨੇ ਕੋ ਪਾਰਟੀ ਦੇ ਪੰਛਮਾ ਰਿਸ਼ਤਾ ਕੋਈ ਵੀ ਨਹੀਂਗਾ ਹੁਣ ਸੋਣ ਇੱਧਰ ਗੱਲ ਆਪਦੇ ਵਾਲੀ ਰੋਂਦਾ ਫਿਰਦਾ ਉਹਨਾਂ ਮਾਵਾਂ ਨੂੰ ਵੇਖ ਜਿਨ੍ਹਾਂ ਦੇ ਪੁੱਤ ਉਹ ਡਿਬੜੂਗੜ ਜੇਲ੍ਹਾਂ ਦੇ ਵਿੱਚ ਸਾੰਦ ਦੇ ਵਿੱਚ ਸਿੱਟੇ ਆ ਉਹਨਾਂ ਦੀ ਮੁਲਾਕਾਤ ਵੇਹ ਕੌਣ ਕਰਾਉਂਦਾ ਔਰ ਉਹਨਾਂ ਨੂੰ ਸਿੱਟਿਆ ਕਿੱਥੇ ਆ ਤੇਰੀਆਂ ਤਾਂ ਟੈਲੀਫੋਨਾਂ ਤੇ ਗੱਲਾਂ ਹੋ ਜਾਂਦੀਆਂ ਤੇਰੀਆਂ ਤਾਂ ਸ਼ੀਸ਼ੇ ਦੇ ਆ ਮੋਸਮ ਨੇ ਗੱਲਾਂ ਹੋ ਜਾਂਦੀਆਂ ਪਰ ਉਹ ਮਾਂ ਨੂੰ ਵੇਖ ਜਿਹਦਾ ਪੁੱਤ ਪਹਿਲਾਂ ਤੂੰ ਇੱਥੋਂ ਜਿਹੜਾ ਕਹ ਲੋ ਸੈਂਕੜਿਆਂ ਦੀ ਹਸਾਬ ਦੇ ਨਾਲ ਦੂਰੀ ਤੇ ਸਿੱਟਿਆ ਅਸਾਮ ਸਿੱਟਿਆ ਪ੍ਰਧਾਨ ਮੰਤਰੀ ਬਾਜੇ ਕੇ ਵਰਗੇ ਦੂਰ ਸਟਾਏ ਡਿਬੜੂਗੜ ਜ਼ਿਲ੍ਹਾ 'ਚ ਪਹੁੰਚਾਏ ਉਹ ਸਾਰਾ ਪੰਜਾਬ ਉਹਦੇ ਨਾਲ ਸੀ ਉਹਦਾ ਕੋਈ ਦੋਸ਼ ਨਹੀਂ ਸੀ ਤੁਹਾਡੇ ਤੇ ਤਾਂ 100 ਕਰੋੜ ਦਾ ਕਪਲਾ ਬੋਲਦਾ ਸ਼ਰਾਲ ਦਾ ਬੋਲਦਾ ਕਪਲਾ ਪਰ ਉਹਨੇ ਤੇ ਨਾ ਕੋਈ ਚੋਰੀ ਕੀਤੀ ਸੀ ਨਾ ਕੋਈ ਠੱਗੀ ਮਾਰੀ ਸੀ ਨਾ ਕੋਈ ਚਿੱਟਾ ਵੇਚਿਆ ਸੀ ਕਸੂਰ ਕੀ ਸੀ ਆਖਿਓ ਨੇ ਆਉਦੇ ਸਿਰ ਤੇ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲੈ ਗਿਆ ਉਹਦਾ ਕਸੂਰ ਸੀ ਤਾਂ ਉਹਦਾ ਸਜ਼ਾ ਦੇਣ ਦਾ ਹੱਕਦਾਰ ਸੀ ਅਕਾਲ ਤਖ਼ਤ ਸਾਹਿਬ ਅਕਾਲ ਤਖ਼ਤ ਸੇਵ ਦੇ ਜਥੇਦਾਰ ਸੀ ਉਹਨਾਂ ਟਾਈਮਾਂ ਤੇ ਉਹ سزا ਦੇ ਸਕਦੇ ਸੀ ਪਰ ਭਗਵੰਤ ਮਾਨਸਿਆਂ ਆ ਆਮ ਉਹ ਕੋਈ ਜੇਲ੍ਹਾਂ ਦੇ ਵਿੱਚ ਸਿੱਟਣਾ ਡਿਬੜੂ ਘਰ ਦੀਆਂ ਜੇਲ੍ਹਾਂ ਦੇ ਵਿੱਚ ਉਹ ਕੋਈ ਵੀ ਹੱਕਦਾਰ ਨਹੀਂ ਸੀ ਉਹਨੂੰ ਡਿਬੜੂ ਘਰ ਜੇਲ੍ਹਾਂ ਦੇ ਵਿੱਚ ਸਿੱਟਣ ਦਾ ਨੰਬਰ 2 ਤੇ ਆ ਜਿਹੜੇ ਪੰਜਾਬ ਵਾਸਤੇ ਬੋਲਦੇ ਆ ਉਹਨਾਂ ਤੇ ਪਰਚੇ ਪਾਉਣੇ ਉਹਨਾਂ ਨੂੰ ਬਰਫਾਂ ਤੇ ਲਟਾਉਣਾ ਜਾਂ ਉਹਨਾਂ ਤੇ ਨਸ਼ਿਆਂ ਦਾ ਪਰਚਾ ਪਾਉਣਾ ਗਾਨੀ ਚੋਰੀ ਦਾ ਪਰਚਾ ਪਾਉਣਾ ਇਹ ਕਿੰਨੇ ਸਹੀ ਆ ਜੇਕਰ ਪੰਜਾਬ ਦੇ ਸਿੱਖਾਂ ਨੇ ਅੰਮ੍ਰਿਤਸਰ ਧਰਨਾ ਲਾਇਆ ਧਰਨਾ ਕਾਹਦਾ ਲਾਇਆ ਕਿ ਸਾਡੇ ਪੰਜਾਬ ਦੇ ਯੋਧਿਆਂ ਨੂੰ ਪੰਜਾਬ ਦੇ ਵਿੱਚ ਲਿਆਓ ਔਰ ਜਿਹੜਾ ਕਹੋ ਪੰਜਾਬ ਦੀਆਂ ਜੇਲਾਂ ਚ ਲਿਆਓ ਉਹਦੀ ਮਾਂ ਭੁੱਖ ਹੜਤਾਲ ਤੇ ਬੈੰਦੀ ਆ ਉਲਟਾ ਉਹਦੀ ਅੰਮ੍ਰਿਤਪਾਲ ਖਾਲਸਾ ਦੀ ਮਾਂ ਤੇ ਪਰਚੇ ਹੁੰਦੇ ਆ ਉੱਥੇ ਤੈਨੂੰ ਦੰਗਲਾ ਪੈਂਦੀ ਆ ਉਸ ਮਸਲੇ ਤੇ ਤੂੰ ਬੋਲਦਾ ਨਹੀਂ ਤੇ ਅੱਜ ਕੇ ਅੱਜ ਇਸ ਮਸਲੇਾਂ ਤੇ ਰੋਂਦਾ ਫਿਰਦਾ ਭਗਵੰਤ ਮਾਨਸਿਆਂ ਪੰਜਾਬ ਚਿੱਟੇ ਦੇ ਨਾਲ ਤਬਾਹ ਕਰਤਾ ਪੰਜਾਬ ਦੀਆਂ ਮਾਵਾਂ ਰੋਂਦੀਆਂ ਜਿਨ੍ਹਾਂ ਦੇ ਕੱਲੇ-ਕੱਲੇ ਪੁੱਤ ਚਿੱਟੇ ਦੇ ਵਿੱਚ ਤਬਾਹ ਹੋਏ ਆ ਤੇ ਅੱਜ ਤੂੰ ਰੋਂਦਾ ਫਿਰਦਾ ਅੱਜ ਤੇਰੀ ਤਾਂ ਸਿਰਫ ਮੁਲਾਕਾਤ ਨਹੀਂ ਹੋਈ ਇਲੈਕਸ਼ਨਾਂ ਤੋਂ ਬਾਅਦ ਕੇਜਰੀਵਾਲ ਨੇ ਬਾਹਰ ਆ ਜਾਣਾ ਸਾਨੂੰ ਤੇ ਵੀ ਨਹੀਂ ਪਤਾ ਕਿ ਹੋ ਸਕਦਾ ਕੇਜਰੀਵਾਲ ਅੰਦਰ ਕੀਤਾ ਹੋਵੇ ਕੋਈ ਫਿਕਸ ਮੈਚ ਹੋਵੇ ਉਹਨੂੰ ਤੁਸੀਂ ਇਮਾਨਦਾਰ ਕਹਿ ਰਿਆਂ ਹੋਊਗਾ ਕੇਜਰੀਵਾਲ ਇਮਾਨਦਾਰ ਬਹਿ ਵੀ ਕਹਿਣਾ ਕੇਜਰੀਵਾਲ ਇਮਾਨਦਾਰ ਆ ਪਰ ਕੇਜਰੀਵਾਲ ਦਾ ਰੌਲਾ ਪੈਂਦਾ ਕਹਿੰਦੇ ਕਰੋੜਾਂ ਰੁਪਈਆ ਆਪਦੇ ਪੁਰਾਣੇ ਬੰਗਲੇ ਤੇ ਲਾਉਂਦਾ ਉਸ ਟਾਈਮ ਤੇ ਥੋੜਾ ਇਮਾਨਦਾਰ ਲੋਕਾਂ ਬਾਰੇ ਕਿਉਂ ਨਹੀਂ ਸੋਚਦਾ ਝੁੱਗੀ ਝੋਪੜੀਆਂ 'ਚ ਰਹਿਣ ਵਾਲਿਆਂ ਬਾਰੇ ਕਿਉਂ ਨਹੀਂ ਸੋਚਦਾ ਲੱਖਾਂ ਰੁਪਈਆਂ ਦੀਆਂ ਚਟਾਈਆਂ ਲੈਂਦਾ 8-8 ਲੱਖ ਰੁਪਈਏ ਦੀਆਂ 21-21 ਲੱਖ ਰੁਪਈਏ ਦੇ ਨਾਲ ਮਾਰੀਆਂ ਲੈਂਦਾ ਉਸ ਟਾਈਮ ਤੇ ਤੇਰੇ ਇਮਾਨਦਾਰ ਲੀਡਰ ਨੂੰ ਕਿਉਂ ਨਹੀਂ ਲੋਕਾਂ ਦਾ ਦਰਦ ਆਉਂਦਾ ਸੁਣ ਪੰਜਾਬ ਦੀ ਗੱਲ ਸੁਣ ਸ਼ਰਾਬ ਦੇ ਬੋਤਲ ਤੇ ਲਿਖਿਆ 160 ਰੁਪਏ ਵਿਕੀ ਜਾਂਦੀ 217 ਦੀ ਕਈ ਥਾਵਾਂ ਤੇ 240ਾਂ ਦੀ ਇੱਕ ਬੰਦੇ ਨਾਲ 100 ਰੁਪਏ ਦਾ ਕਪਲਾ ਪਰ ਪੰਜਾਬ ਦੇ ਲੋਕ ਚਲ ਵਿਚਾਰੇ ਨਹੀਂ ਬੋਲਦੇ ਇੱਥੇ ਜੇਕਰ 1 ਕਰੋੜ ਬੰਦਾ ਵੀ ਸ਼ਰਾਬ ਪੀਂਦਾ ਹੋਵੇ ਤਾਂ ਦਿੱਲੀ ਦਾ 100 ਕਰੋੜ ਰੁਪਿਆ ਕਪਲੇ ਇੱਕ ਜਣੇ ਦੇ ਨਾਲ 100 ਕਰੋੜ ਰੁਪਿਆ ਬਣਦਾ ਔਰ ਜਿਹੜਾ ਕਹ ਲਓ ਮਹੀਨੇ ਦਾ 3000 ਕਰੋੜ ਸਾਲ ਦਾ 36000 ਕਰੋੜ 36 ਦੇ 36 72 72000 ਕਰੋੜ ਰੁਪਇਆ ਤੇਰੀ ਸਰਕਾਰ ਦੇ ਵਿੱਚ ਕਪੜਾ ਹੋਇਆ ਸ਼ਰਾਬ ਦਾ ਉੱਥੇ ਕੌਣ ਜਾਊਗਾ ਅੱਜ ਰੋਂਦਾ ਫਿਰਦਾ ਕਹਿੰਦਾ ਭੰਡਾ ਪਡੋਰੀਆ ਕਿੰਨਾ ਕਪਾ ਇੱਕ ਮੁਠੀ ਚੱਕ ਲਾ ਦੂਜੀ ਤਿਆਰ ਲੋਕਾਂ ਨੂੰ ਨਜਾਇਜ਼ ਜੇਲ੍ਹਾਂ ਚ ਸਿੱਟਿਆ ਸਾਡੀਆਂ ਧੀਆਂ ਭੈਣਾਂ ਨੂੰ ਕੁੱਟਿਆ ਸਾਡੇ ਨੌਜਵਾਨਾਂ ਨੂੰ ਕੁੱਟਿਆ ਤੁਹਾਡੀਆਂ ਮੂੰਹ ਬੋਲੀਆਂ ਪਹਿਣਾ ਅਜ ੱਤਕੇ ਖਾਈ ਜਾਂਦੀਆਂ ਇਹ ਸਰਾਫਾ ਉਹ ਭਗਵੰਤ ਮਾਨਾ ਇਹ ਸਰਾਫਾ ਇਹ ਸਰਾਫਾ ਲੋਕਾਂ ਦੇ ਤੂੰ ਹੀ ਕਹਿੰਦਾ ਹੁੰਦਾ ਸੀ ਨਾ ਮੁੱਕ ਮਾਰਦਾ ਨਾ ਲੱਤ ਮਾਰਦਾ ਜਦੋਂ ਮਾਰਦਾ ਮੱਤ ਮਾਰਦਾ ਥੋਡੀ ਮੱਤ ਮਾਰਤੀ ਓ ਮਾਰਤੀ ਏ ਮੱਤੇ ਤੁਹਾਡੇ ਕਈ ਮੰਤਰੀਆਂ ਦਾ ਰੌਲਾ ਪਿਆ ਤੁਸੀਂ ਉਹਨਾਂ ਨੂੰ ਜੇਲਾ ਚ ਨਹੀਂ ਸੁਟਿਆ ਕਈ ਇੱਥੇ ਲੋਕਾਂ ਨੇ ਪੰਜਾਬ ਦੀ ਆਵਾਜ਼ ਚੱਕੀ ਉਹਨਾਂ ਨੂੰ ਤੂੰ ਜੇਲਾ ਚ ਸਿੱਟਿਆ ਅੱਜ ਰੋਂਦਾ ਫਿਰਦਾ ਮੁਲਾਕਾਤ ਨਹੀਂ ਕਰਾਈ ਤੇਰੀ ਸਾਹ ਦੀ ਪਹਿਲਾ ਪੰਜਾਬ ਦੇ ਲੋਕਾਂ ਦਾ ਤਾਂ ਬਨ ਜਾ ਓਏ ਕੱਲਿਆਂ ਕੱਲੇ ਕੱਲੇ ਪੁੱਤਾਂ ਦਾ ਮਾਬਾਪ ਰੋਂਦਾ ਫਿਰਦਾ ਭਵੰਤ ਮਾਨਸਿਆ ਕੱਲੇ ਕੱਲੇ ਪੁੱਤ ਮਾਵਾਂ ਦੇ ਚਿੱਟੇ 'ਚ ਤਬਾਹ ਹੋ ਗਿਓ ਭਗਵੰਤ ਮਾਨਸਿਆ ਕੱਲੇ ਕੱਲੇ ਪੁੱਤ ਸੱਤ ਸਮੁੰਦਰੋਂ ਪਾਰ ਹੋ ਗਿਆ ਭਗਵੰਤ ਮਾਨਸਿਆ ਧੀਆ ਜਿੰਨਾਂ ਨੂੰ ਕੋਈ ਪਿੰਡ ਦੇ ਬੰਦੇ ਨਾਲ ਨਹੀਂ ਘਰਦਾ ਸੀ ਉਹਨਾਂ ਨੂੰ ਸੱਤ ਸਮੁੰਦਰੋਂ ਪਾਰ ਕੱਲਣ ਲੱਗੇ ਓ ਭਗਵੰਤ ਮਾਨਸਿਆ ਤੇਰੀ ਸਰਕਾਰ ਦੇ ਵਿੱਚ ਜੁਮਲੇਬਾਜੀ ਇਸਤਿਹਾਰ ਵਾਧੂ ਹੋ ਗਏ ਉਹ ਭਗਵਾਨ ਤੁਮਨਸਿਆ ਜਿੰਨੇ ਦਿਨ ਕੇਸਰੀਵਾਲ ਅੰਦਰ ਉਹਨੇ ਦਿਨ ਪੰਜਾਬ ਦਾ ਕਰੋੜਾ ਰੁਪਈਆ ਬਚ ਗਿਆ ਉਹ ਭਗਵਾਨ ਤੁਮਨਸਿਆ ਪੰਜਾਬ 50 55 ਹਜ਼ਾਰ ਕਰੋੜ ਰੁਪਈਆ ਚਾਰ ਚਾਰ ਘੰਟਿਆਂ ਦੀ ਰੈਲੀ ਦੇ ਵਿੱਚ ਤੁਸੀਂ ਡਾਉਂਦੇ ਸੀ ਏ ਬਚ ਗਿਆ ਭਗਵੰਤ ਮਾਨ ਸਿੰਘ ਇਹ ਬਚ ਗਿਆ ਆ ਬੁਲਟ ਪ੍ਰੂਫ ਵਾਟਰ ਪ੍ਰੂਫ ਟੈਂਟ ਤੁਸੀਂ ਲਾਉਂਦੇ ਸੀ ਭਗਵੰਤ ਮਾਨ ਸਿੰਘ ਇਹ ਕਰੋੜਾ ਰੁਪਇਆ ਬਚ ਗਿਆ ਕਿਹੜੇ ਧੱਕੇ ਦੀਆਂ ਗੱਲਾਂ ਕਰਦਾ ਰੋਡ 'ਤੇ ਬੱਸਾ ਤੁਸੀਂ ਆਪਦੀਆਂ ਆਪਦੀਆਂ ਰੇਲਿੰਗਾਂ ਦੇ ਵਿੱਚ ਲੈ ਕੇ ਜਾਂਦੇ ਸੀ ਉਹ ਭਗਵੰਤ ਮਾਨ ਸਿੰਘ ਅੱਜ ਰੋਣਾ ਅਮਰਤਪਾਲ ਹੋਰੀ ਜੇਲਾਂ ਚ ਤੂੰ ਸਤਾਏ ਭਗਵੰਤ ਮਾਨਸਿਆ ਸਾਡੇ ਪੰਜਾਬ ਦੇ ਨੌਜਵਾਨ ਡਿਬੜੂ ਗਰਦੀਆਂ ਜੇਲਾਂ ਚ ਸਟਾਉਣ ਵਾਲਿਆ ਤੂੰ ਤਾਂ ਇਕੱਲਾ ਰੋਂਦਾ ਫਿਰਦਾ ਇੱਥੇ ਉਹਨਾਂ ਮਾਵਾਂ ਨੂੰ ਪੁੱਛ ਉਹਦੀ ਮਾਂ ਵੀ ਪਰਚੇ ਚ ਪਵਾਤੀ ਉਹ ਭਗਵੰਤ ਮਾਨਸਿਆ ਤੇਰੇ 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 ਤੇ 3 ਕਰੋੜ ਲੋਕਾਂ ਨੇ ਵਿਸ਼ਵਾਸ ਕੀਤਾ ਤੇ ਤੂੰ ਨਾ 3 ਕਰੋੜ ਲੋਕਾਂ ਦਾ ਵਿਸ਼ਵਾਸ ਘਾਤੀ ਨਿਕਲਿਆ ਭਗਵੰਤ ਮਾਨਸਿਆ ਕਿਹੜੀਆਂ ਗੱਲਾਂ ਕਰਦਾ ਅੱਜ ਤੈਨੂੰ ਐਮਪੀ ਚੋਣਾਂ ਲੜਨ ਵਾਸਤੇ ਬੰਦੇ ਨਹੀਂ ਥਿਆਉਂਦੇ ਉਹ ਭਗਵੰਤ ਮਾਨਸਿਆ ਅੱਜ ਰੋਣਾ ਪੰਜਾਬ ਦੇ ਲੋਕਾਂ ਦਾ ਸਰਾਫਾ ਭਗਵੰਤ ਮਾਨਸਿਆ ਰੋਣਾ ਤਾਂ ਸਟਾਰਟ ਹੋਇਆ ਹੁਣ ਸਾਰੀ ਉਮਰ ਰੋਂਦਾ ਰਹੇਗਾ ਭਗਵੰਤ ਮਾਨਸਾ ਸਾਰੀ ਉਮਰ ਰੋਂਦਾ ਰਹੇਗਾ ਭਗਵੰਤ ਮਾਨਸਾ ਤੈਨੂੰ ਪੰਜਾਬ ਦੇ ਲੋਕਾਂ ਦਾ ਤੇ ਤੇਰੇ ਕੇਦਰੀਵਾਲੂ ਤੇਰੇ 92 ਐਮਐਲਯੂ ਨੂੰ ਪੰਜਾਬ ਦੇ 3 ਕਰੋੜ ਲੋਕਾਂ ਦਾ ਸਰਾਫਾ ਭਗਵੰਤ ਮਾਨਸਾ ਤੈਨੂੰ ਸਰਾਫਾ ਯਾਦ ਰੱਖ ਲੋ ਜੇਕਰ ਪੰਜਾਬ ਦੇ ਲੋਕੋ ਮੈਂ ਕੋਈ ਗਲਤ ਗੱਲ ਗਲਤ ਕੀਤੀ ਹੋਵੇ ਉਹਦੇ ਵਾਸਤੇ ਮਾਫੀ ਚਾਹੁੰਨਾ ਪਰ ਇਹ ਅੱਜ ਰੋਵੇ ਨਾ ਪੰਜਾਬ ਦੇ 3 ਕਰੋੜ ਲੋਕਾਂ ਨੂੰ ਰਵਾਇਆ ਤੂੰ ਤਾਂ ਕੱਲਾ ਰੋਈ ਜਾਣਾ 3 ਕਰੋੜ ਲੋਕਾਂ ਦੀ ਬਦ ਸੀਸ ਦਾ ਜਵਾਬ ਦੇਣਾ ਪਵੇਗਾ ਭਗਵੰਤ ਮਾਨਸਿਆਂ ਯਾਦ ਰੱਖ ਯਾਦ ਰੱਖ